ਆਣ ਕੇ ਤੇ ਸਮਝਾਈਂ ਇਹਨੂੰ ਆਣ ਕੇ।
ਮਾਤਾ, ਇਹ ਕੀ ਕਰਨ ਡਈ ਆ?
ਹਾਏ ਹਾਏ, ਕੀ ਕੀਤਾ ਭੈਣਾ? ਮੈਂ ਫੋਨ ਹੀ ਕਰਨ ਡਈ ਆਪਣੀ ਕੁੜੀ ਨੂੰ।
ਕਿਉਂ ਕਰਨ ਡਈ ਕੁੜੀ ਨੂੰ ਫੋਨ?
ਤੇ ਕਿੰਨੇ ਕਰਨਾ ਸੀ? ਕੁੜੀ ਮੈਂ ਤੇ ਕਰਨਾ ਸੀ ਨਾ।
ਕਿੰਨੇ ਕਰਨਾ ਵਾ? ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਮੈਂ ਤੈਨੂੰ ਘਰੋਂ ਬਾਹਰ ਕੱਢ ਦੇਣਾ। ਚੱਲ ਬਾਹਰ।
ਏਦਾਂ ਨਾ ਕਰ।
ਚੱਲ, ਚੱਲ, ਬਾਹਰ ਨਿਕਲ।
ਏਦਾਂ ਨਾ ਕਰ। ਦਲਜੀਤ ਵੇਖ ਮੈਨੂੰ ਧੱਕੇ ਦੇਣ ਡਈ ਆ।
ਦਲਜੀਤ ਨੇ ਕੁਝ ਨਹੀਂ ਕਰਨਾ।
ਦਲਜੀਤ।
ਸੰਦੀਪ, ਕੀ ਕਰਨ ਡਈ ਆ?
ਮੈਂ ਬਾਹਰ ਕੱਢਣ ਡਈ ਘਰੋਂ।
ਸਮਝਾ, ਉਹਨਾਂ ਨੂੰ ਘਰੋਂ ਬਾਹਰ ਕੱਢਣ ਡਈ ਐ। ਸਮਝਾ।
ਡੈਡੀ, ਮੈਂ ਕੀ ਕਵਾਂ? ਇਹਨੇ ਮੈਨੂੰ ਵੀ ਘਰੋਂ ਬਾਹਰ ਕੱਢ ਦੇਣਾ।
ਕਿੰਨੇ ਕਹਿਣਾ? ਜੇ ਸਾਨੂੰ ਬਾਹਰ ਕੱਢ ਦੂ ਤਾਂ ਲੋਕੀ ਕੀ ਕਹਿਣਗੇ ਤੁਹਾਨੂੰ?
ਮੰਮੀ ਨੇ ਮੈਨੂੰ ਵੀ ਘਰੋਂ ਬਾਹਰ ਕੱਢ ਦੇਣਾ, ਤੈਨੂੰ ਪਤਾ ਤਾਂ ਹੈਗਾ ਇਹਦਾ।
ਜੇ ਤੁਸੀਂ ਉਹਨਾਂ ਵੱਲ ਦੀ ਗੱਲ ਕੀਤੀ ਨਾ, ਮੈਂ ਤੁਹਾਨੂੰ ਵੀ ਬਾਹਰ ਕੱਢ ਦੇਣਾ ਨਾਲ ਹੀ।
ਨਹੀਂ, ਅਸੀਂ ਕਿੱਥੇ ਜਾਈਏ ਦੱਸ? ਲੋਕਾਂ ਨੇ ਮਸਾਂ ਕਿਤੇ ਤੈਨੂੰ ਪਾਲਿਆ ਐਡਾ ਜਵਾਨ।
ਸਮਝਾ
ਆਪ ਹੀ ਕੱਢ ਦੋ, ਚੰਗੇ ਰਹੋਗੇ। ਜੇ ਝੁੱਡੂਆ ਜਿਹਾ ਤੂੰ ਲਿਆਂਦਾ ਨਾ ਉਹਨਾਂ ਨੂੰ, ਮੈਂ ਤੈਨੂੰ ਵੀ ਬਾਹਰ ਕੱਢ ਦੇਣਾ। ਚੱਲ ਅੰਦਰ। ਪਤਾ ਪੁਤਾ ਤੈਨੂੰ ਕੁਝ ਲੱਗਦਾ ਨਹੀਂ।
ਚਾਹ ਤੇ ਆਂਟੀ ਜੀ ਪੀ ਲਈ ਆ।
ਹਾਂਜੀ।
ਚਾਹ ਤੇ ਬੜੀ ਸਵਾਦ ਸੀ।
ਹਾਂਜੀ।
ਤੇ ਗੱਲਾਂ ਬਾਤਾਂ ਵੀ ਚੱਲ ਹੋ ਗਈਆਂ, ਪਰ ਮੈਂ ਨਾ ਤੁਹਾਡੇ ਵੱਲ ਕੰਮ ਆਈ ਸੀ ਇੱਕ।
ਕਿਹੜਾ ਕੰਮ?
ਕੰਮ ਇਹ ਸੀ, ਇੱਕ ਨਾ ਕੁੜੀ ਸੀ ਤੇ ਮੇਰਾ ਇਰਾਦਾ ਵਾ ਦਲਜੀਤ ਨੂੰ ਰਿਸ਼ਤਾ ਨਾ ਕਰਾ ਦਈਏ।
ਦਲਜੀਤ ਨੂੰ ਤੇ ਰਿਸ਼ਤਾ ਕਰਾ ਦੇ, ਦਲਜੀਤ ਨੂੰ ਤਾਂ ਕੋਈ ਚੱਜ ਹੀ ਨਹੀਂ, ਨਾ ਕੋਈ ਕੱਪੜੇ ਪਾਉਣ ਦਾ, ਨਾ ਕੋਈ, ਨਾ ਕੋਈ।
ਉਹ ਇਹ ਗੱਲ ਛੱਡੋ ਆਂਟੀ ਤੁਸੀਂ, ਜਦੋਂ ਵਿਆਹ ਹੋ ਜਾਣ ਨਾ, ਫਿਰ ਸਾਰੇ ਚੱਜ ਆ ਜਾਂਦੇ ਹੁੰਦੇ ਆ। ਫੇਰ ਵੇਖਿਓ, ਇਹਨੇ ਲੀੜਾ ਕੱਪੜਾ ਵੀ ਐਨ ਪਾਉਣ ਡੈ ਪੈਣਾ।
ਧੀ ਨੂੰ ਸਾਂਭੂਗਾ?
ਉਹ ਸਾਂਭ ਲੂਗਾ, ਸਾਂਭਣ ਨੂੰ ਕੀ ਆ, ਵੇਖਿਓ ਸਹੀ ਤੁਸੀਂ। ਇਹੋ ਜਿਹੇ ਜਿਹੜੇ ਸਗੋਂ ਹੁੰਦੇ ਆ ਨਾ, ਉਹ ਸਗੋਂ ਜ਼ਿਆਦਾ ਤੇਜ਼ ਹੁੰਦੇ ਆ।
ਠੀਕ।
ਤੇ ਜੇ ਤੁਸੀਂ ਕਹੋ ਤੇ ਮੈਂ ਕਰਾਂ ਗੱਲ ਕੁੜੀ ਵਾਲਿਆਂ ਨਾਲ।
ਰਿਸ਼ਤਾ ਤੇ ਏਦਾਂ ਕਰਾਉਣਾ ਵਾ, ਕਰਨਾ ਹੀ ਕਰਨਾ ਵਾ। ਅਸੀਂ ਤੇ ਕਹਿੰਦੇ ਚੱਲ ਹੋ ਜੇ, ਅਸੀਂ ਤੇ ਬਥੇਰਾ ਡਏ ਆ ਧੱਕਾ ਮਾਰਨ, ਪਰ ਇੱਕੋ ਡਰ ਆਉਂਦਾ ਵੀ ਸਾਂਭੇਗਾ।
ਕੋਈ ਗੱਲ ਨਹੀਂ ਆਂਟੀ ਜੀ, ਤੁਸੀਂ ਡਰੋ ਨਾ, ਸਾਰੇ ਕੰਮ ਹੀ ਹੋ ਜਾਂਦੇ ਹੁੰਦੇ ਆ।
ਹੈ ਤਾਂ ਸਹੀ ਆ, ਤੁਸੀਂ ਵੀ ਜਾਣਦੇ ਜੇ, ਫਿਰ ਮੁੰਡਾ ਕਿਹੜਾ ਤੇ ਨਾ ਪਤਾ ਨਾ ਥੋਹ ਲੱਗਦਾ ਉਹਨੂੰ।
ਉਹ ਤੁਸੀਂ ਇਹ ਫਿਕਰ ਨਾ ਕਰੋ, ਵੇਖਿਓ ਸਹੀ।
ਬਗਾਨੀ ਧੀ ਲਿਆ ਕੇ ਮੁੜ ਕੇ ਉਹਨੂੰ ਸਤਾਊਗਾ, ਕਈ ਗੱਲਾਂ ਹੁੰਦੀਆਂ ਨਾ।
ਇਹਦਾ ਮਤਲਬ ਆ ਵੀ ਤੁਸੀਂ ਇਹਦੇ ਵੱਲ ਵੇਂਹਦੇ ਰਹੇ ਤੇ ਫਿਰ ਤੁਸੀਂ ਇਹਦਾ ਵਿਆਹ ਹੀ ਨਹੀਂ ਕਰਨਾ?
ਵਿਆਹ ਤੇ ਹੀ ਕਰਨਾ ਵਾ। ਹਾਂ, ਵਿਆਹ ਤੇ ਕਰਨਾ ਹੀ ਆ। ਜੇ ਪੈਲੀ ਆਉਂਦੀ ਆ ਨਾ, 3-4 ਕਿੱਲੇ ਆਉਂਦੀ ਆ, 5-6 ਕਿੱਲੇ ਪੈਲੀ, ਤੇ ਫਿਰ ਤੈਨੂੰ ਪਤਾ ਫਿਰ ਕੁੜੀ ਵੀ ਚੰਗੀ ਲੱਭਣੀ ਆ ਓਦਾਂ।
ਨਹੀਂ, ਕੁੜੀ ਤੇ ਚੰਗੀ ਆ।
ਹਾਂਜੀ।
ਕੁੜੀ ਦਾ ਨਾ ਤੁਸੀਂ ਫਿਕਰ ਕਰੋ, ਕੁੜੀ ਚੰਗੀ ਆ, ਮੈਂ ਤਾਂ ਹੀ ਤੁਹਾਡੇ ਵੱਲ ਆਈ ਆ।
ਠੀਕ।
ਮੈਂ ਕਿਹਾ ਚਲੋ ਉਹਨਾਂ ਨੂੰ ਪੈਲੀ ਵੀ ਆਉਂਦੀ ਆ ਤੇ ਚਲੋ ਉੱਥੇ ਹੀ ਪੁੱਛ ਕੇ ਵੇਖਦੀ ਆ ਭਲਾ।
ਵੇਖ ਲਓ ਫਿਰ, ਅਸੀਂ ਤੇ ਫਿਰ ਗੱਡੀ ਵੀ ਚਾਹੀਦੀ ਆ ਸਾਨੂੰ।
ਅੱਛਾ, ਗੱਡੀ ਚਾਹੀਦੀ ਆ?
ਹਾਂਜੀ।
ਤੇ ਚੱਲ ਕੋਈ ਗੱਲ ਨਹੀਂ ਆਂਟੀ, ਮੈਂ ਤੇ ਗੱਡੀ ਦਵਾ ਦੂੰਗੀ। ਪਰ ਇਹ ਆ ਵੀ ਤੁਹਾਨੂੰ ਮੇਰਾ ਵੀ ਖਿਆਲ ਰੱਖਣਾ ਪੈਣਾ ਵਾ।
ਖਿਆਲ ਤੁਹਾਨੂੰ ਫਿਰ ਛਾਪ ਪਾਵਾਂਗੇ, ਇਹ ਕੀ ਗੱਲ ਹੋਈ?
ਨਹੀਂ ਨਹੀਂ, ਛਾਪ ਨਹੀਂ। ਜੇ ਤੇ ਆਇਆ ਮੋਟਰਸਾਈਕਲ, ਅੱਛਾ। ਫੇਰ ਛਾਪ ਪਾ ਦਿਓ, ਤੇ ਜੇ ਗੱਡੀ ਆਈ ਨਾ, ਫੇਰ ਚੈਨੀ ਪਾਉਣੀ ਪੈਣੀ ਆ।
ਕੋਈ ਗੱਲ ਹੀ ਨਹੀਂ, ਕੋਈ ਗੱਲ ਨਹੀਂ, ਤੁਸੀਂ ਗੱਡੀ ਦਾ ਧਿਆਨ ਰੱਖਿਓ।
ਕੋਈ ਗੱਲ ਨਹੀਂ, ਗੱਡੀ ਮੈਂ ਦਵਾ ਦੂੰਗੀ।
ਮੇਰਾ ਕੱਲਾ ਕੱਲਾ ਮੁੰਡਾ ਵਾ, ਤੁਹਾਨੂੰ ਪਤਾ ਹੀ।
ਚਲੋ ਕੋਈ ਗੱਲ ਨਹੀਂ, ਮੈਂ ਕਰਦੀ ਆ ਕੁੜੀ ਵਾਲਿਆਂ ਨਾਲ ਗੱਲ ਫਿਰ।
ਠੀਕ।
ਪਰ ਇਹ ਆ ਵੀ ਤੁਸੀਂ ਹੁਣ ਖਿਆਲ ਰੱਖਿਓ।
ਠੀਕ।
ਚਲੋ ਠੀਕ ਆ।
ਨਹੀਂ, ਤੁਹਾਡਾ ਖਿਆਲ ਰੱਖਾਂਗੇ, ਜ਼ਰੂਰੀ ਹੈ।
ਜਾਨੀ ਆ ਫਿਰ ਮੈਂ ਤੇ ਜਾ ਕੇ ਤੇ ਕਰਦੀ ਕੁੜੀ ਵਾਲਿਆਂ ਨਾਲ ਗੱਲ।
ਅੱਛਾ। ਕਰੋ ਤੁਸੀਂ ਤੇ ਪੱਕਾ ਕੰਮ ਕਰਨਾ।
ਪੱਕਾ ਕਰਨਾ ਵਾ। ਤੇ ਬਾਕੀ ਤੁਸੀਂ ਨਾ ਥੋੜਾ ਜਿਹਾ ਦਲਜੀਤ ਨੂੰ ਵੀ ਸਮਝਾ ਦਿਓ।
ਠੀਕ, ਨਹੀਂ, ਉਹ ਸਮਝਾਵਾਂਗੇ।
ਤੇ ਉਹਨੂੰ ਵੀ ਕਹੋ ਵੀ ਥੋੜਾ ਜਿਹਾ ਬਣ ਤਣ ਕੇ ਰਿਹਾ ਕਰੇ।
ਠੀਕ।
ਐਵੇਂ ਇਦਾਂ ਨਾ ਬਣ ਕੇ ਰਿਹਾ ਕਰੇ ਸਦਾਈ ਜਿਹਾ।
ਠੀਕ ਠੀਕ।
ਚਲੋ ਠੀਕ ਆ।
ਚੰਗਾ।
ਜਾਨੀ ਆ ਫਿਰ ਮੈਂ।
ਚਲੋ ਤੇ ਵਧੀਆ ਹੋ ਗਿਆ ਸਗੋਂ, ਰਿਸ਼ਤਾ ਹੋ ਜਾਊਗਾ। ਚਲੋ ਚੰਗੇ ਘਰ, ਹੈਂ, ਗੱਡੀ ਆਊਗੀ, ਲੋਕੀ ਲਾਗੇ ਗਵਾਂਢੀਆਂ ਨੇ ਸਰ ਜਾਣਾ ਈ। ਵੇਖੀ ਸਹੀ, ਗਵਾਂਢੀਆਂ ਨੇ ਆਖਣਾ, ਹਾਏ ਹਾਏ, ਇਹਨਾਂ ਦੀ ਗੱਡੀ ਆ ਗਈ ਹੈ। ਹਾਏ ਹਾਏ, ਵੇਖੀ ਸਹੀ, ਸਰ ਵੜ ਕੇ ਕੋਲਾ ਹੋਏ ਨਾ ਲੋਕਾਂ।
ਉਹ ਪੀ ਲਾ, ਪੀ ਲਾ, ਲੈ ਲਾ ਮੇਰੇ ਸਿਰ ਤੇ ਨਜ਼ਾਰੇ।
ਲੈ, ਇਹਦਾ ਰਿਸ਼ਤਾ ਕਰਾਉਣਾ ਵਾ ਮੈਂ? ਇਹ ਤਾਂ ਡੰਗਰਾਂ ਨਾਲ ਹੀ ਗੱਲਾਂ ਕਰੀ ਜਾਂਦਾ। ਚੱਲ, ਮੈਨੂੰ ਤੇ ਆਪਣੀ ਚੈਨੀ ਨਾਲ ਮਤਲਬ ਆ। ਵੇ ਮੇਰੀ ਗੱਲ ਸੁਣ, ਕੀ ਕਰਨ ਡਿਆ ਵਾ?
ਕੌਣ ਨੀ, ਪਾਣੀ ਡਾਉਣ ਡਿਆ ਇਹਨੂੰ।
ਪਾਣੀ ਡਾਉਣ ਡਿਆ ਤੇ ਤੂੰ ਬਣਿਆ ਕੀ ਆ?
ਕਿੰਨੇ ਸੋਹਣੇ ਕੱਪੜੇ ਪਾਏ ਆ।
ਹਾਏ ਹਾਏ ਵੇ, ਆ ਸੋਹਣੇ ਕੱਪੜੇ ਆ?
ਸੁਪਾਰੀ ਸੂਟ ਪਾਇਆ ਵਾ।
ਚੱਜ ਦੇ ਨਾ ਕੱਪੜੇ ਪਾਇਆ ਕਰ ਤੇ ਬਣ ਠਣ ਕੇ ਰਿਹਾ ਕਰ। ਮੈਂ ਤੇਰਾ ਰਿਸ਼ਤਾ ਕਰਾਉਣ ਲੱਗੀ ਆ।
ਮੇਰਾ ਰਿਸ਼ਤਾ?
ਆਹੋ, ਤੇਰਾ ਹੀ।
ਅੱਛਾ।
ਹੁਣ ਤੇਰਾ ਵਿਆਹ ਕਰ ਦੇਣਾ ਵਾ ਤੇ ਹੁਣ ਟੌਰ ਟਾਰ ਕੱਢ ਕੇ ਰਿਹਾ ਕਰ।
ਠੀਕ ਆ, ਠੀਕ ਆ, ਫਿਰ ਤਾਂ ਵਧੀਆ।
ਆਹੋ, ਤੇ ਚੱਲ ਢਾਲਾ ਪਾਣੀ ਤੇ ਆਪਣੇ ਆਪ ਨੂੰ ਸਵਾਰ ਲਿਆ ਕਰ ਜਰਾ।
ਵਾਹ ਵੇ, ਪਰਨਾ ਬੰਨ ਲੈਣਾ ਵਾ ਹੁਣੇ ਹੀ।
ਤੇ ਇਹਨਾਂ ਨੂੰ ਵੀ ਲਾਹ ਲਾ ਜਿਹੜੇ ਇੰਨੇ ਗੰਦੇ ਪਾਏ ਆ।
ਭਾਬੀ, ਕਿੰਨੇ ਸੋਹਣੇ ਤੇ ਕੱਪੜੇ ਆ ਮੇਰੇ।
ਹਾਏ ਹਾਏ ਵੇ, ਆ ਸੋਹਣੇ ਆ?
ਵੇਖ।
ਜਾ ਇਹਨਾਂ ਨੂੰ ਜਾ ਕੇ ਤੇ ਲਾਹ ਕੇ ਤੇ ਧਵਾ ਧੂ ਲੈ ਤੇ ਚੱਜ ਦਾ ਬਣ ਕੇ ਰਿਹਾ ਕਰ, ਤੇ ਮੈਂ ਜਾ ਕੇ ਤੇ ਕੁੜੀ ਵਾਲਿਆਂ ਨਾਲ ਵੀ ਗੱਲ ਕਰਨੀ ਆ।
ਚੰਗਾ ਚੰਗਾ। ਮੇਰਾ ਰਿਸ਼ਤਾ, ਮੇਰਾ ਵੀ ਵਿਆਹ ਹੋਊਗਾ। ਚਲੋ ਸੇਵਕਾ, ਤੇਰਾ ਵੀ ਵਿਆਹ ਆ ਗਿਆ ਈ। ਆ ਜਾ, ਆ ਜਾ ਤੂੰ ਵੀ ਹੁਣ, ਤੁਹਾਨੂੰ ਵੀ ਵਿਆਹ ਵਿਖਾਉਣਾ ਮੈਂ ਹੁਣ।
ਪਤਾ ਨਹੀਂ ਕਿੱਥੇ ਗਏ ਆ, ਕਦੋਂ ਦੀ ਤਿਆਰ ਹੋ ਕੇ ਤੇ ਉਡੀਕਣ ਡਈ ਆ।
ਮੇਰੀ ਗੱਲ ਸੁਣ, ਹੋ ਗਈ ਆਂ ਤਿਆਰ?
ਮੈਂ ਤੇ ਕਦੇ ਦੀ ਤਿਆਰ ਹੋ ਗਈ ਆ।
ਉਹ ਚੱਲੀਏ ਗਾਂਹ, ਲੇਟ ਹੋ ਗਏ ਆ ਯਾਰ ਅੱਗੇ ਅਸੀਂ।
ਤੇ ਕਿੱਥੇ ਗਏ ਸੀ ਤੁਸੀਂ?
ਉਹ ਕਿਤੇ ਵੀ ਨਹੀਂ, ਥੱਲੇ ਹੀ ਡਿਆ ਸੀ ਪੱਗ ਬੰਨ੍ਹਣ।
ਅੱਛਾ ਅੱਛਾ।
ਆਹੋ।
ਚਲੋ ਫਿਰ, ਅੱਗੇ ਟਾਈਮ ਬੜਾ ਹੋ ਗਿਆ ਵਾ।
ਤੇ ਜਿਹੜਾ ਜਿਹੜਾ ਸਮਾਨ ਲਿਆਉਣਾ ਵਾ ਨਾ, ਉਹ ਲੈ ਲਿਆ ਵਾ?
ਮੈਨੂੰ ਯਾਦ ਹੀ ਆ ਜਿਹੜਾ ਲਿਆਉਣਾ ਆ।
ਉਹ ਮੁੜ ਕੇ ਤੈਨੂੰ ਚੇਤਾ ਭੁੱਲ ਜਾਣਾ ਵਾ ਨਾ, ਫੇਰ ਤੂੰ ਮੈਨੂੰ ਭੁੱਲਣਾ ਵਾ।
ਉਹ ਨਹੀਂ ਚੇਤਾ ਭੁੱਲਦਾ, ਚਲੋ ਵਾ।
ਚੱਲੀਏ ਫਿਰ?
ਚਲੋ ਫਿਰ।
ਚੱਲ ਆ ਚੱਲੀਏ ਫਿਰ।
ਲਵਲੀ, ਘਰੇ ਜੇ?
ਆ ਜਾ ਤਾਈ ਜੀ।
ਕਿੱਥੇ ਚੱਲੇ ਕਿਤੇ?
ਇੱਥੇ ਚੱਲੇ ਸ਼ਹਿਰ ਨੂੰ।
ਅੱਛਾ।
ਆਜੋ।
ਹਾਈ, ਮੈਂ ਗੱਲ ਕਰਨੀ ਸੀ ਤੇਰੇ ਨਾਲ।
ਆਹੋ, ਚਲੋ ਚਲੋ। ਤਾਈ ਜੀ।
ਆ ਗਈ।
ਬਹਿ ਜਾਓ। ਹੋਰ ਸੁਣਾਓ, ਠੀਕ ਠਾਕ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ, ਵਧੀਆ?
ਹਾਂਜੀ, ਬਸ ਵਧੀਆ।
ਚੱਲੇ ਕਿਤੇ ਵਾਂਢੇ ਚੱਲੇ?
ਨਹੀਂ ਨਹੀਂ, ਵਾਂਢੇ ਕੀ ਜਾਣਾ ਸੀ। ਅਸੀਂ ਜਰਾ ਕੁ ਨਾ ਕੰਮ ਸੀ ਥੋੜਾ ਜਿਹਾ।
ਅੱਛਾ।
ਤੇ ਸ਼ਹਿਰ ਤੱਕ ਚੱਲੇ ਸੀ।
ਠੀਕ ਆ।
ਹਾਂਜੀ।
ਮੈਂ ਤਾਂ ਤੇਰੇ ਨਾਲ ਗੱਲ ਇੱਕ ਲੱਗੀ ਕਰਨ।
ਗੱਲ ਕਰਨੀ ਹੈ, ਦੱਸੋ।
ਹਾਂਜੀ, ਸਾਡੇ ਮੁੰਡੇ ਦਾ ਰਿਸ਼ਤਾ ਹੋਣ ਡਿਆ ਈ ਓ।
ਦਲਜੀਤ ਦਾ ਰਿਸ਼ਤਾ?
ਹਾਂਜੀ, ਰਿਸ਼ਤਾ ਹੋਣ ਡਿਆ ਦਲਜੀਤ ਦਾ।
ਉਹਨੂੰ ਕਿੰਨੇ ਕਰਾਤਾ ਵਾ?
ਲੈ।
ਸਾਰਾ ਦਿਨ ਸ਼ਦਾਈ ਬਣਿਆ ਰਹਿੰਦਾ ਵਾ, ਨਾ ਕਿਤੇ ਨਹਾਉਣ ਦਾ ਪਤਾ ਉਹਨੂੰ, ਨਾ ਧੋਣ ਦਾ, ਬਸ ਏਦਾਂ ਹੀ ਤੁਰਿਆ ਫਿਰਦਾ ਸਾਰਾ ਦਿਨ।
ਨਹੀਂ, ਰਿਸ਼ਤੇ ਕਿਉਂ ਨਹੀਂ ਹੋ ਸਕਦਾ ਮੇਰੇ ਮੁੰਡੇ ਦਾ? ਕੱਲਾ ਕੱਲਾ ਹੈਗਾ ਵਾ, ਪੈਲੀ ਆ।
ਉਹ ਜਾ ਤਾਈ, ਐਵੇਂ ਕੁੜੀ ਲਿਆ ਕੇ ਡੋਬ ਨਾ ਦਿਓ।
ਨਹੀਂ ਨਹੀਂ, ਕੋਈ ਗੱਲ ਹੀ ਨਹੀਂ, ਕਾਹਦੇ ਲਈ ਡੋਬਣੀ, ਜਦੋਂ ਮੈਂ ਰੱਖਾਂਗੀ ਉਹਨੂੰ, ਹੈਂ, ਵਧੀਆ ਤਰੀਕੇ ਨਾਲ।
ਉਹ ਗੱਲ ਤਾਈ ਜੀ ਤੁਹਾਡੀ ਨਹੀਂ ਆ। ਤੁਸੀਂ ਤੇ ਚਲੋ ਚੰਗਾ ਕਰੋਗੇ, ਉਹਨਾਂ ਸਭ ਕੁਝ ਲਿਆ ਕੇ ਦਓਗੇ।
ਹਾਂਜੀ।
ਤੇ ਜਿਹਦੇ ਨਾਲ ਤੁਰ ਕੇ ਜਾਣਾ ਵਾ, ਉਹਦੇ ਨਾਲ ਚੰਗਾ ਲੱਗੂ ਤੇ ਕੀ ਫਾਇਦਾ ਵਾ?
ਠੀਕ, ਨਹੀਂ, ਗੱਡੀ ਦੇਣੀ ਉਹਨਾਂ ਨੇ। ਹਾਂ।
ਗੱਡੀ ਦੇਣੀ?
ਹਾਂਜੀ, ਗੱਡੀ ਦੇਣੀ। ਤੂੰ ਕਿਹਾ ਕੌਣ ਕਰਾਉਂਦਾ?
ਚਲੋ ਵਧੀਆ ਵਾ।
ਹਾਂਜੀ।
ਹੋ ਜੇ ਤੇ ਚਲੋ ਠੀਕ ਹੈ, ਅਸੀਂ ਤੇ ਕਹਿੰਦੇ ਆ ਵੀ ਚੱਲ ਆਪਣਾ ਉਹਦਾ ਘਰ ਵਸ ਜੇ, ਅਸੀਂ ਕਿਹੜਾ ਮਾੜਾ ਚਾਹੁੰਦੇ ਆ। ਤਾਈ ਜੀ, ਕੌਣ ਕਰਾਉਣ ਡਿਆ ਵਾ ਰਿਸ਼ਤਾ?
ਰਿਸ਼ਤਾ ਦੱਸਾਂਗੀ ਜਦੋਂ ਹੋ ਜੇ ਨਾ, ਫਿਰ ਦੱਸਾਂਗੀ। ਪਹਿਲਾਂ ਕੀ ਦੱਸਣ ਦਾ ਫਾਇਦਾ?
ਆਏ ਹਾਏ, ਦੱਸ ਦੋ।
ਨਹੀਂ, ਲੋਕੀ ਭਾਨੀਆਂ ਮਾਰ ਦਿੰਦੇ ਨੇ, ਮਾਰ ਦਿੰਦੇ ਨੇ, ਮਾਰ ਦਿੰਦੇ ਹੁੰਦੇ ਲੋਕੀ ਆਪਣੇ। ਮਾਰ ਕੋਈ ਲਾ ਲਾ ਤੂੰ, ਹਾਂ, ਮਾਰ ਦਿੰਦੇ ਭਾਨੀਆਂ।
ਸਾਡੇ ਕੋਲ ਡਰਨ ਦੇ ਆ।
ਸਾਡੇ ਤੇ ਅੱਗੇ ਨੀ ਲੋਕੀ ਵੇਖ ਸਿਖਾਉਂਦੇ ਸਾਨੂੰ ਤੇ।
ਤੇ ਫੇਰ ਤੁਸੀਂ ਤਾਈ ਜੀ ਦੱਸਣ ਹੀ ਨਹੀਂ ਆਉਣਾ, ਕਿਉਂ ਦੱਸਣ ਆਏ ਸਾਨੂੰ?
ਆਪਣੇ ਜੇ ਤੁਸੀਂ, ਤੁਹਾਨੂੰ ਦੱਸਣਾ ਸੀ, ਦੱਸਣਾ ਹੀ ਪੈਂਦਾ ਆਪਣੇ ਤੇ। ਗੁੱਸਾ ਹੀ ਕਰ ਗਈ ਆ। ਆਪਣੇ ਆ ਤੁਸੀਂ ਤੇ ਸਾਡੇ। ਤੁਸੀਂ ਥੋੜਾ ਕੋਈ ਕਰਨਾ ਭਾਨੀਆਂ ਮਾਰਨੀਆਂ।
ਗੁੱਸਾ ਅਸੀਂ ਕਾਹਦਾ ਕਰਨਾ ਵਾ? ਜਦੋਂ ਤੁਸੀਂ ਦੱਸਣ ਹੀ ਦੇ ਸਾਨੂੰ ਵੀ ਕੌਣ ਰਿਸ਼ਤਾ ਕਰਾਉਣ ਡਿਆ, ਕੌਣ ਨਹੀਂ।
ਆਪਣੇ ਨੂੰ ਦੱਸਣ ਡੇ ਬਗਾਨਿਆਂ ਨੂੰ ਥੋੜੀ ਦੱਸਣ ਡੇ।
ਚਲੋ ਠੀਕ ਆ, ਹੋ ਜੇ ਤੇ ਵਧੀਆ ਗੱਲ ਵਾ।
ਹਾਂਜੀ।
ਨਾ ਚੱਲ ਮੈਂ ਚਾਹ ਘੁੱਟ ਬਣਾਉਂਦੀ।
ਨਹੀਂ ਨਹੀਂ, ਚਾਹ ਨਹੀਂ ਪੀਣੀ। ਮੈਂ ਇਹੋ ਹੀ ਦੱਸਣ ਹੀ ਆਈ ਸੀ, ਮੈਂ ਕਿਹਾ ਮੇਰਾ ਰਿਸ਼ਤਾ ਹੋਣ ਡਿਆ ਮੇਰੇ ਮੁੰਡੇ ਦਾ।
ਚਲੋ ਵਧੀਆ ਗੱਲ ਵਾ। ਤੇ ਅਸੀਂ ਚੱਲੇ ਸ਼ਹਿਰ ਮਾੜਾ ਜਿਹਾ।
ਠੀਕ ਆ।
ਤੇ ਕੋਈ ਨਹੀਂ, ਆਵਾਂਗੇ ਫੇਰ ਘਰ ਤੇ।
ਚੰਗਾ ਜੀ, ਤੁਸੀਂ ਚੱਲੋ ਫਿਰ ਸ਼ਹਿਰ, ਹੈਂ?
ਆਹੋ, ਆਪਾਂ ਵੀ ਚੱਲੇ ਸੀ ਤੇ ਕੋਈ ਨਹੀਂ, ਆਵਾਂਗੇ ਘਰ ਮੁੜ ਕੇ।
ਠੀਕ ਆ, ਠੀਕ, ਆਇਓ ਫਿਰ, ਚੰਗਾ। ਹੈਂ? ਹਾਂ। ਚਲੋ ਫਿਰ ਠੀਕ ਆ।
ਚੰਗਾ ਚੰਗਾ।
ਚੰਗਾ।
ਲੈ ਦੱਸ, ਹੱਦ ਹੀ ਹੋਈ ਐ ਇਹਦੇ ਵਾਲੀ ਵੀ। ਉਹ ਰਿਸ਼ਤਾ ਹੋਣ ਡਿਆ ਮੁੰਡੇ ਦਾ, ਉਹ ਹੋਣ ਡਿਆ ਵਾ, ਸਵਾਹ ਹੋਣਾ ਰਿਸ਼ਤਾ ਉਹਨੂੰ। ਸਾਰਾ ਦਿਨ ਸ਼ਦਾਈ ਬਣਿਆ ਰਹਿੰਦਾ, ਕਿਤੇ ਕੋਈ ਕੰਮ ਦੀ ਜਾਂਚ ਨਹੀਂ ਇਹਨੂੰ, ਡੰਗਰਾਂ ਦੇ ਆਲੇ ਦੁਆਲੇ ਘੁੰਮਦਾ ਰਹਿੰਦਾ ਵਾ। ਅਸੀਂ ਉਹਨੂੰ ਰਿਸ਼ਤਾ ਕਰਾਉਣਾ ਵਾ, ਕੁੜੀ ਲਿਆ ਕੇ ਤੇ ਡੋਬਣੀ ਆ ਭਲਾ? ਆਪਣੀਆਂ ਮਾਰੀ ਜਾਂਦੀ, ਗੱਡੀ ਆਉਣੀ ਆ, ਗੱਡੀ ਪਿੱਛੇ ਪੈ ਜਾ ਵੀ ਗੱਡੀ ਆਉਣੀ ਆ। ਸੜਨ ਦੀ ਆ ਮੈਨੂੰ ਵੀ ਗੱਡੀ ਆਉਣੀ ਆ, ਤੇ ਮੈਨੂੰ ਤੇਰੇ ਨਾਲ ਕਾਹਦਾ ਸਾੜਾ? ਸਾਡੇ ਘਰ ਤੇ ਸਾਰਾ ਕੁਝ ਵਾ। ਲੱਗੀ ਐਵੇਂ।
ਬਚ ਗਈ ਉਤੋਂ ਤੇ ਹੁਣ ਤੋਂ ਆਈ। ਕੀ ਇਹਨਾਂ ਡਈ ਗੱਲਾਂ ਮਾਰਨ? ਤੂੰ ਕਹਿਣਾ ਸੀ ਨਾ ਸ਼ਹਿਰ ਜਾਣਾ ਵਾ।
ਗੱਲਾਂ ਕਾਹਦੀਆਂ ਮਾਰਨੀਆਂ ਵਾ ਮੈਂ?
ਹਾਂ।
ਚੰਗੇ ਭਲੇ ਸ਼ਹਿਰ ਚੱਲੇ ਸੀ ਤੇ ਮੂਡ ਖਰਾਬ ਕਰਕੇ ਰੱਖਤਾ ਉਹਨੇ।
ਕਿਉਂ, ਕੀ ਆਂਦੀ ਆ ਹੁਣੇ?
ਕਹਿਣਾ ਕੀ ਆ?
ਪੈਸੇ ਪੂਸੇ ਤੇ ਨਹੀਂ ਮੰਗਣ ਆਈ?
ਪੈਸੇ ਨਹੀਂ ਮੰਗਣ ਆਈ।
ਹਾਂ।
ਕਹਿੰਦੀ ਆ ਮੇਰੇ ਮੁੰਡੇ ਦਾ ਰਿਸ਼ਤਾ ਹੋਣ ਡਿਆ ਦਲਜੀਤ ਨੂੰ, ਉਹਨੂੰ ਰਿਸ਼ਤਾ ਕੌਣ ਕਰਾ ਦੂ ਭਲਾ?
ਮੋਏ ਰਿਸ਼ਤਾ ਕਰਾਉਣ ਡਏ ਆ। ਸ਼ਦਾਈ ਤੇ ਹੈਗਾ ਸਿਰੇ ਦਾ ਉਹ।
ਐਵੇਂ ਮਾਰਦੀ ਆ ਆਪਣੇ ਕੋਲੋਂ ਹੀ। ਉਹ ਤੇ ਬਸ ਉਹਨਾਂ ਦੇ ਮੱਝਾਂ ਦੇ ਪਿੱਛੇ ਨਹੀਂ ਹਟਦਾ, ਕਦੀ ਉਹ ਗਾਈਂ ਖੋਲ ਕੇ ਇਹਨੂੰ ਲੈ ਜਾਂਦਾ ਵਾ, ਕਦੀ ਇਹਨੂੰ, ਸਾਰਾ ਦਿਨ ਤੁਰਿਆ ਰਹਿੰਦਾ ਵਾ।
ਉਹਦਾ ਦਿਮਾਗ ਨਹੀਂ ਕੰਮ ਕਰਦਾ, ਉਹਨੂੰ ਕਿਹਨੇ ਕੁੜੀ ਦੇ ਦੇਣੀ ਆ?
ਪਤਾ ਨਾ ਕੀ ਕਹਿੰਦੀ ਇਹ?
ਹੂੰ।
ਅਹੇ ਉਹਦੀ ਤੇ ਇਹ ਗੱਡੀ ਵੀ ਆਉਣੀ ਆ ਇਹ।
ਆ ਗੱਡੀ ਕਾਹਨੂੰ, ਕਿਤੇ ਟਰੱਕ ਨਾ ਆ ਜੇ ਉਹਦੇ ਦਾਜ ਚ।
ਮੈਨੂੰ ਸੜਨ ਦੀ ਸੀ ਵੀ ਇਹ ਸੜੂਗੀ ਵੀ ਗੱਡੀ ਆਉਣੀ ਮੇਰੇ ਮੁੰਡੇ ਦੀ। ਮੈਨੂੰ ਸੜਨ ਦੀ ਕੀ ਲੋੜ ਆ?
ਉਹ ਮੈਨੂੰ ਪਤਾ ਵਾ ਇਹਦਾ, ਇਹ ਉਦਾਂ ਹੀ ਗੱਲਾਂ ਪਤਾ ਕਰਨ ਆਈ ਆ।
ਤੇ ਨਾਲੇ ਮੈਂ ਇੱਕ ਗੱਲ ਆਖੀ, ਮੈਂ ਕਿਹਾ ਕਿਉਂ ਡਿਆ ਵਾ ਰਿਸ਼ਤਾ ਕਰਾਉਣ?
ਹੂੰ।
ਇਹ ਹੈਗੀ ਆ ਲਾਗੋਂ ਹੀ ਆ ਇਹ ਕਰਾਉਣ ਦੀ, ਤੇ ਮੈਂ ਕਿਹਾ ਦੱਸ ਦੋ ਤਾਂ ਸਹੀ, ਭਾਨੀ ਮਾਰ ਦੇਣੀ ਆ।
ਆਹੋ।
ਨਹੀਂ ਨਹੀਂ, ਲੋਕੀ ਇਹ ਮਾਰ ਦਿੰਦੇ। ਮੈਂ ਸੁਣਾਉ ਤੇ ਮੈਨੂੰ ਨਹੀਂ, ਮੈਨੂੰ ਕਿਹੜਾ ਪਤਾ ਨਹੀਂ।
ਉਹ ਚੱਲ ਅਸੀਂ ਕਿ ਰੁਪਿੰਦਰ ਰਹਿਣਾ ਵਾ। ਮੇਰੀ ਗੱਲ ਸੁਣ, ਇਹਨਾਂ ਵਿਆਹ ਤੇ ਹੁਣ ਪੈਸੇ ਚੁੱਕਣੇ ਹੀ ਆ। ਜੇ ਮੰਨ ਲਾ ਕੋਈ ਕਰਾਉਣ ਵੀ ਡਿਆ ਹੋਊਗਾ ਤੇ।
ਨਾ।
ਠੀਕ ਆ ਨਾ, ਇਹਨਾਂ ਨੂੰ ਪੈਸਿਆਂ ਤੋਂ ਨਾ ਨਾ ਕਰੀ। ਜਿੱਦਾਂ ਲੈਣ ਆਉਣਗੇ ਨਾ ਤੇ ਇਹਨਾਂ ਨੂੰ ਕਵਾਂਗੇ ਵੀ ਸਾਨੂੰ ਪੈਲੀ ਲਿਖ ਕੇ ਦਿਓ।
ਉਹ ਮੁੜ ਕੇ ਇਹਨਾਂ ਕੋਲ ਲੈਣੇ ਕਿੱਦਾਂ ਵਾ, ਦੇ ਤੇ ਦਓਗੇ।
ਓਏ ਅਸੀਂ ਪੈਲੀ ਲੈਣੀ ਇਹਨਾਂ ਦੀ, ਨਾਲ ਤੇ ਲੱਗਦੀ ਆ ਸਾਡੇ।
ਜਿਹੜਾ ਮੁੰਡਾ ਵਾ ਨਾ ਉਹ ਤੇ ਭੋਲਾ ਵਾ ਤੇ ਪਿਓ ਵੀ ਭਲਾ ਮਾਨਸੀ ਆ, ਤੇ ਜਿਹੜੀ ਆ ਮਾਂ ਵਾ ਨਾ ਇਹ ਹੀ ਓ ਚਲਾਕ ਬਹੁਤੀ।
ਤੇ ਕੋਈ ਗੱਲ ਨਹੀਂ, ਕਵਾਂਗੇ ਹੋਰ ਕਿਸੇ ਕੋਲ ਚੁੱਕ ਲਓ ਫਿਰ। ਆਉਣਾ ਇਹਨਾਂ ਸਾਡੇ ਵੱਲ ਹੀ ਆ, ਹੋਰ ਕਿੰਨੇ ਦੇਣੇ ਪੈਸੇ ਇਹਨਾਂ ਨੂੰ?
ਆਉਣਾ ਤੇ
ਰਿਸ਼ਤੇਦਾਰ ਇਹਨਾਂ ਦਾ ਨਹੀਂ ਇੰਨੇ ਜੋਗਾ ਕੋਈ ਹੈਗਾ।
ਚਲੋ ਹਲੇ ਹੋਤ ਲੈਣ ਦੋ, ਕੀ ਪਤਾ ਦਾ ਹੋਣਾ ਵੀ ਆ ਕਿ ਨਹੀਂ ਹੋਣਾ। ਮੈਨੂੰ ਤੇ ਨੀ ਲੱਗਦਾ ਕਿ ਉਹਦਾ ਵਿਆਹ ਹੋ ਜਾਊਗਾ।
ਉਹ ਚੱਲ ਅੱਗੋਂ ਪਿੱਛੋਂ ਨਹੀਂ ਅਗਲੀ ਨੇ ਨਾਂ ਲਿਆ, ਹੋ ਸਕਦਾ ਕੋਈ ਕਰਾਉਣ ਹੀ ਡਿਆ ਹੋਵੇ। ਠੀਕ ਹੈ ਨਾ?
ਆਹੋ ਚਲੋ ਇਹ ਤਾਂ ਹੈ ਹੀ ਆ।
ਤੇ ਜੇ ਆਊਗੀ ਨਾ, ਪੈਸਿਆਂ ਤੋਂ ਨਾ ਨਹੀਂ ਕਰਨੀ। ਤੂੰ ਉਸੇ ਵੇਲੇ ਮੈਨੂੰ ਦੱਸਣਾ ਵਾ, ਮੈਂ ਜਿੱਥੋਂ ਮਰਜ਼ੀ ਪਤਾ ਕਰਕੇ ਦਵਾਂ ਇਹਨੂੰ।
ਚੱਲ ਕੋਈ ਨਹੀਂ, ਜੇ ਹੋਊਗੀ ਗੱਲਬਾਤ ਗਾੜੀ ਕੋਈ ਸ਼ੁਰੂ ਹੋਊਗੀ ਤੇ ਫਿਰ ਕੋਈ ਨਹੀਂ ਦੱਸ ਦੂੰਗੀ ਤੁਹਾਨੂੰ।
ਆਹੋ। ਆਹੋ।
ਨਾ।
ਕੋਈ ਗੱਲ ਨਹੀਂ, ਕਹਿ ਕੂ ਕੇ ਨਾ ਇਹਨਾਂ ਨੂੰ ਮੈਂ ਕਹਿਣਾ ਪੈਲਸ ਕਰ ਲਓ, 7-8 ਲੱਖ ਤੇ ਪੈਲਸ ਤੇ ਲੱਗ ਜਾਣਾ ਵਾ। ਕੱਲਾ ਕੱਲਾ ਮੁੰਡਾ, ਇਹਨਾਂ ਨੂੰ ਭੂਏ ਚੜਾਉਂਗਾ ਫਿਰ ਮੈਂ ਚੰਗੀ ਤਰ੍ਹਾਂ ਹੀ।
ਨਹੀਂ ਉਹ ਤੇ ਫਿਰ ਲੱਗਣਾ ਹੀ। ਇਹਨੂੰ ਫਿਰ ਇਹੋ ਹੀ ਆਖਾਂਗੇ ਵੀ ਜੇ ਮੁੰਡਾ ਤੇਰਾ ਤਾਂ ਹੀ ਵਿਆਹਿਆ ਜਾਣਾ ਜੇ ਚੰਗਾ ਵਿਆਹ ਕਰੇਂਗੀ ਤੇ।
ਆਹੋ। ਆਹੋ।
ਹਨਾ?
ਕੋਈ ਗੱਲ ਨਹੀਂ।
ਤੇ ਕੁੜੀ ਦੇ ਵੀ ਲੀੜਾ ਕੱਪੜਾ ਚੱਜ ਦਾ ਬਣਾਏਂਗੀ, ਸੋਨੇ ਦੀ ਕੋਈ ਚੀਜ਼ ਬਣਾਏਂਗੀ ਤੇ ਫਿਰ ਹੀ ਉਹ ਵਸੂਗੀ, ਓਦਾਂ ਇਹਦੇ ਵਸਣ ਦੀ ਆ ਉਹ।
ਉਹ ਮੈਨੂੰ ਤੇ ਪਤਾ ਨਹੀਂ, ਮੈਂ ਉੱਥੇ ਬਹਿਣਾ ਸੀ ਤੁਹਾਡੇ ਲਾਗੇ ਹੀ ਤੇ ਮੈਂ ਉੱਤੋਂ ਦੀ ਹੋ ਜਾਣਾ ਸੀ।
ਨਾ। ਕੋਈ ਨੀ, ਫੇਰ ਆਉਣਾ ਵਾ।
ਚੱਲ ਸ਼ਹਿਰੋਂ ਤੇ ਹੋ ਗਿਆ ਈ ਏ।
ਉਹ ਤਾਂ ਹੁਣ ਛੇਤੀ ਹੀ ਸ਼ਹਿਰ ਦੀ ਤਾਂ ਕਰਕੇ।
ਆਹ ਫੇਰ ਆਊਗੀ ਨਾ, ਫਿਰ ਮੈਂ ਆਪੇ ਕਰ ਲੂੰ ਗੱਲ ਇਹਨੂੰ।
ਚਲਾਓ ਹੁਣ।
ਅੱਜ ਤੇ ਨਾ ਰੱਜ ਕੇ ਰੋਟੀ ਖਾਣੀ ਆ। ਮੇਰੇ ਰਿਸ਼ਤੇ ਦੀ ਗੱਲ ਹੋਣ ਡਈ ਆ, ਪਰ ਭਾਬੀ ਨਾ ਚੰਗੀ ਗੱਲ ਸੁਣਾ ਕੇ ਗਈ ਆ ਮੈਨੂੰ ਤੇ। ਮੰਮੀ ਨੂੰ ਆਵਾਜ਼ ਮਾਰਦਾ, ਮੰਮੀ।
ਹਾਂ ਪੁੱਤ।
ਰੋਟੀ ਲਿਆਉਣੀ ਸੀ।
ਰੋਟੀ ਮੈਂ ਲਿਆਉਣੀ ਆ, ਤੈਨੂੰ ਮੈਂ ਗੱਲ ਦੱਸਾਂ, ਕੱਪੜੇ ਕੁੱਪੜੇ ਲਾਹ ਲਿਆ ਕਰ, ਕਿੱਦਾਂ ਮੁਸ਼ਕ ਆਉਣ ਡਈ ਆ ਤੇਰੇ ਚ ਗੋਹੇ ਦੀ।
ਮੰਮੀ, ਚੰਗੇ ਭਲੇ ਤੇ ਕੱਪੜੇ ਪਾਏ ਆ।
ਹੂੰ, ਕੱਪੜੇ ਪਾਏ, ਨਾ ਤੂੰ ਨਹਾਉਣਾ ਨਾ ਧੋਣਾ। ਹੈਂ?
ਐਵੇਂ ਮੈਨੂੰ ਟੋਕਦੀ ਰਹਿਨੀ ਆ।
ਹੂੰ।
ਭਾਬੀ ਆਈ ਸੀ।
ਅੱਛਾ।
ਮੈਨੂੰ ਕਹਿੰਦੀ ਤੇਰਾ ਰਿਸ਼ਤਾ ਕਰਾਉਣ ਲੱਗੀ ਆ ਮੈਂ।
ਅੱਛਾ, ਤੈਨੂੰ ਇਦਾਂ ਕਹਿਣ ਡਈ?
ਆਹੋ।
ਹੂੰ, ਤੇ ਮੇਰੀ ਗੱਲ ਸੁਣ, ਇਦਾਂ ਤੈਨੂੰ ਕਿੰਨੇ ਕੁ ਰਿਸ਼ਤਾ ਦੇਣਾ ਵਾ?
ਰਿਸ਼ਤਾ ਕਿਉਂ ਨਹੀਂ ਦੇਣਾ ਮੈਨੂੰ?
ਅੱਛਾ, ਉਹ ਓਦਾਂ ਹੀ ਭਾਵੇਂ ਤੈਨੂੰ ਹੱਸਦੀ ਹੋਵੇ। ਹੈਂ?
ਕਿਉਂ ਹੱਸਦੀ ਹੋਵੇ?
ਨਾ ਮੇਰੀ ਗੱਲ ਸੁਣ, ਤੂੰ ਕਿੱਦਾਂ ਦਾ ਬਣਿਆ ਵਾ ਗੰਦਾ।
ਘਰੋਂ ਨਿਕਲੀ ਤੇ ਤੇਰੇ ਨਾਲ ਨਹੀਂ ਗੱਲ ਕੀਤੀ ਘਰੋਂ ਨਿਕਲਣ ਦੀ?
ਕੀਤੀ ਤੇ ਮੇਰੇ ਨਾਲ ਹੈਗੀ ਆ, ਪਰ ਤੂੰ ਬਣਿਆ ਤਣਿਆ ਹੋਵੇ, ਸੋਹਣਾ ਲੱਗਦਾ ਹੈ, ਫੇਰ ਹੀ ਤੇਰਾ ਰਿਸ਼ਤਾ ਕੋਈ ਕਰਾਊਗਾ।
ਚੰਗਾ ਭਲਾ ਤਾਂ ਹੈਗਾ ਮੰਮੀ।
ਹੂੰ, ਬਗਾਨੀ ਧੀ ਬਗਾਨੀ ਧੀ ਕੀ ਕਰੂਗੀ ਆ ਕੇ?
ਸਾਰੇ ਕੰਮ ਦੀ ਜਾਚ ਮੈਂ, ਸਾਰੇ ਪੱਠੇ ਮੈਂ ਵੱਢਦਾ। ਕਰਨਾ ਉਹਨੇ ਕੀ ਹੈ, ਮੈਂ ਵੀ ਗਾਈਆਂ ਨੂੰ
ਉਹਨੇ ਤੇਰੇ ਲਾਗੇ ਮੁਸ਼ਕ ਤੇਰੇ ਲਾਗੋਂ ਵੱਟੀ ਵੱਟੀ ਆਉਂਦੀ ਆ।
ਪੱਠੇ ਪਾਉਣਾ ਮੈਂ ਗਾਈਆਂ ਨੂੰ, ਆਪੇ ਧਾਰਾਂ ਕੱਢੂਗੀ।
ਕਿਤੇ ਕੰਜਰਾ ਨਹਾ ਧੋ ਲਿਆ ਕਰ, ਰਿਸ਼ਤਾ ਲੱਭਣ ਡਿਆ ਵਾ ਤੂੰ ਕਿਤੇ। ਉਹਨਾਂ ਗੱਡੀ ਦੇਣੀ ਓ। ਹਾਂ।
ਗੱਡੀ ਦੇਣੀ ਆ?
ਆਹੋ, ਨਹਾ ਧੋ ਕੇ ਟੌਰ ਟੂਰ ਕੱਢ ਕੇ ਰੱਖਿਆ ਕਰ ਜੇ ਰਿਸ਼ਤਾ ਕਰਾਉਣਾ ਵਾ ਤੇ।
ਕੋਈ ਗੱਲ ਨਹੀਂ ਮੰਮੀ।
ਆਹੋ।
ਮੈਂ ਹੁਣੇ ਨਹਾ ਲੈਣਾ।
ਨਹਾ ਧੋ ਕੇ ਸੋਹਣਾ ਬਣ ਮੇਰਾ ਪੁੱਤ, ਆਹੋ।
ਉਹ ਚੱਲ ਮਾਤਾ, ਮੈਨੂੰ ਨਾ ਭੁੱਖ ਲੱਗੀ ਆ, ਮੈਂ ਰੋਟੀ ਦੇ।
ਭੁੱਖ ਤੇ ਲੱਗੀ। ਮੇਰੀ ਗੱਲ ਸੁਣ, ਨਹਾ ਹਾਂ ਪਹਿਲਾਂ, ਮੁਸ਼ਕ ਆਉਣ ਡਈ ਆ ਵਟੀ ਵਟੀ ਤੇਰੇ ਚੋਂ।
ਚੱਲ ਮੈਂ ਨਹਾ ਲੈਣਾ ਵਾ।
ਆਹੋ।
ਤੂੰ ਰੋਟੀ ਬਣਾ ਫਿਰ।
ਰੋਟੀ ਮੈਂ ਬਣਾਉਣੀ ਆ, ਚੱਲ ਠੀਕ ਆ।
ਠੀਕ ਆ।
ਆਹੋ।
ਮੈਂ ਆ ਗਿਆ ਨਹਾ ਕੇ।
ਨਹਾ ਧੋ।
ਸਾਬਣ ਲਾਉਣਾ, ਮੰਮੀ ਕਹਿਣ ਤੇ ਡਈ ਆ ਵੀ ਸੋਹਣਾ ਹੋ। ਹੁਣ ਮੈਂ ਸੋਹਣਾ ਹੋ ਕੇ ਦੱਸਣਾ। ਇੱਕ ਤੇ ਪਾਣੀ ਬੜਾ ਠੰਡਾ ਹੁੰਦਾ ਵਾ, ਨਹਾਵੇ ਕੌਣ ਯਾਰ? ਏਦਾਂ ਹੀ ਮੂੰਹ ਸਾਫ਼ ਕਰ ਲੈਣਾ। ਠੀਕ ਵਾ, ਚੰਗਾ ਭਲਾ ਵਾ, ਰੋਟੀ ਖਾਣੀ ਆ। ਇਹ ਗੱਲ ਵਾ, ਮੰਮੀ ਕੋਲ ਨਾ ਮੈਂ ਮਹੀਨਾ ਕੁ ਰੋਟੀਆਂ ਖਾਣੀਆਂ, ਬਾਅਦ ਚੋਂ ਨਾ ਚੂੜੇ ਵਾਲੇ ਹੱਥ ਦੀਆਂ ਰੋਟੀਆਂ ਖਾਇਆ ਕਰੂੰਗਾ।
ਚੱਲ ਉਧਰ ਤੇ ਗੱਲ ਕਰਕੇ ਆਈ ਆ, ਮੈਨੂੰ ਕੀ ਆ, ਸਿੱਧਾ ਵਾ ਤੇ ਉੱਥੇ ਕੀ ਆ, ਮੈਨੂੰ ਤੇ ਨਾ ਆਪਣੀ ਛਾਪ ਨਾਲ ਮਤਲਬ ਵਾ। ਚੱਲ ਹੁਣ ਉਹਨਾਂ ਨੂੰ ਫੋਨ ਕਰਕੇ ਦੱਸਦੀ ਆ ਵੀ ਮੁੰਡਾ ਮੈਨੂੰ ਨਾ ਲੱਭ ਗਿਆ ਵਾ ਤੇ ਤੁਸੀਂ ਬਸ ਨਾ ਤਿਆਰੀ ਕਰੋ। ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ। ਹੋਰ ਸੁਣਾਓ, ਠੀਕ ਠਾਕ ਆ? ਹਾਂਜੀ ਠੀਕ ਆ, ਬੱਚੇ ਵੀ ਠੀਕ ਆ। ਹਾਂਜੀ ਭੈਣ ਜੀ, ਮੈਂ ਨਾ ਤੁਹਾਨੂੰ ਤਾਂ ਫੋਨ ਕੀਤਾ ਸੀਗਾ, ਮੈਂ ਕਿਹਾ ਵੀ ਉਹ ਜਿਹੜਾ ਤੁਸੀਂ ਕੰਮ ਕਿਹਾ ਸੀ ਨਾ, ਉਹ ਮੈਂ ਗਈ ਸੀਗੀ, ਮੈਂ ਕਰਕੇ ਆਈ ਆ ਗੱਲ ਉਹਨਾਂ ਨਾਲ। ਉਹ ਨਹੀਂ ਨਹੀਂ, ਪੈਲੀ ਪੂਲੀ ਚੰਗੀ ਆ, ਘਰ ਬਾਰ ਵਧੀਆ ਬਣਿਆ ਵਾ, ਕੱਲਾ ਕੱਲਾ ਹੀ ਆ ਮੁੰਡਾ। ਨਹੀਂ ਨਹੀਂ, ਰਾਜ ਕਰੂਗੀ ਕੁੜੀ ਤੁਹਾਡੀ। ਨਹੀਂ, ਮੈਂ ਸਾਰੀ ਗੱਲਬਾਤ ਕਰ ਲਈ ਆ ਉਹਨਾਂ ਨਾਲ, ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ। ਨਹੀਂ, ਮੈਂ ਹੋ ਕੇ ਆਈ ਆ, ਉਹਦੀ ਮੰਮੀ ਨਾਲ ਗੱਲ ਕੀਤੀ ਸੀ ਮੈਂ ਸਾਰੀ। ਉਹ ਕਹਿੰਦੇ ਵੀ ਚੱਲ ਕੋਈ ਗੱਲ ਨਹੀਂ, ਕਰ ਲੈਨੇ ਆ, ਕੁੜੀ ਚੰਗੀ ਹੋਵੇ। ਤੇ ਮੈਂ ਕਿਹਾ ਕੁੜੀ ਤੇ ਚੰਗੀ ਆ। ਨਹੀਂ, ਮੈਂ ਦੱਸਿਆ ਸੀ ਉਹਨਾਂ ਨੂੰ, ਮੈਂ ਕਿਹਾ ਕੰਮ ਕਾਰ ਸਾਰਾ ਕਰਦੀ ਆ, ਚੰਗੀ ਆ ਕੁੜੀ। ਉਹ ਭੈਣ ਜੀ, ਸਾਰੀਆਂ ਗੱਲਾਂ ਜਿਹੜੀਆਂ ਵਾ ਨਾ, ਇਹ ਮੈਂ ਇੱਥੇ ਆ ਕੇ ਤੁਹਾਨੂੰ ਦੱਸੂਗੀ। ਫੋਨ ਤੇ ਗੱਲਾਂ ਹੋਰ ਹੁੰਦੀਆਂ ਵਾ, ਤੁਹਾਨੂੰ ਪਤਾ ਆਹਮੋ ਸਾਹਮਣੇ ਗੱਲ ਜਿਹੜੀ ਆ ਨਾ, ਉਹ ਹੋਰ ਹੁੰਦੀ ਆ। ਕੋਈ ਗੱਲ ਨਹੀਂ, ਮੈਂ ਸਵੇਰੇ ਹੀ ਆ ਜਾਊਂਗੀ। ਚਲੋ ਠੀਕ ਆ ਫਿਰ, ਕੋਈ ਨਹੀਂ, ਮੈਂ ਆਊਂਗੀ ਸਵੇਰੇ, ਤੁਸੀਂ ਕਰ ਲਿਓ ਭਾਜੀ ਨਾਲ ਗੱਲ ਉੱਦਾਂ। ਚਲੋ ਠੀਕ ਆ, ਚੰਗਾ। ਚੱਲ ਆ ਵੀ ਚੰਗਾ ਹੋ ਗਿਆ ਜਿਹੜੀ ਫੋਨ ਤੇ ਮਾੜੀ ਮੋਟੀ ਗੱਲ ਕਰ ਲਈ ਆ। ਹੁਣ ਮੈਂ ਸਵੇਰੇ ਜਾਊਂਗੀ ਤੇ ਉੱਥੇ ਜਾ ਕੇ ਗੱਲ ਕਰਕੇ ਆਊਂਗੀ, ਵੇਖਦੀ ਆ ਭਲਾ ਕੀ ਕਹਿੰਦੇ ਆ। ਚੱਲ ਵੇਖਾਂ ਕੋਈ ਕੰਮ ਕਰ ਲਾਂ ਓਨਾ ਚਿਰ।